ਲਾਪਰਵਾਹੀ ਦਾ ਨਤੀਜਾ।
ਫੁੱਦੂ ਬਣਾ ਰਿਹਾ ਇਹ।
ਤੀਆਂ ਹੀ ਤੀਆਂ ਜੀ ਲੱਗਿਆ ਪਿਆ ਪੂਰਾ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਆਸ਼ੂ ਪਹਿਲਵਾਨ। ਹੋਪ ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਕਰਦੇ ਇੱਕ ਨਵਾਂ ਬਲੌਗ ਸ਼ੁਰੂ, ਠੀਕ ਹੈ। ਤੇ ਹੁਣ ਤਾਂ ਮੈਂ ਫਟਾਫਟ ਤਿਆਰ ਹੁੰਦਾ ਹੈ, ਠੀਕ ਹੈ। ਨਹਾ ਧੋ ਕੇ ਮੈਂ ਹੋ ਗਿਆ ਰੈਡੀ, ਠੀਕ ਹੈ। ਹੁਣ ਬਸ ਕੱਪੜੇ ਪਾਣੇ ਤੇ ਤਿਆਰ ਹੋ ਕੇ ਹੁਣ ਨਿਕਲਦੇ ਫਿਰ ਸਿੱਧਾ ਕਲਾਸ ਵੱਲ ਨੂੰ। ਤਾਂ ਹਾਂਜੀ, ਹੋ ਗਿਆ ਹੁਣ ਮੈਂ ਤਿਆਰ, ਠੀਕ ਹੈ। ਤੇ ਹੁਣ ਨਿਕਲਦੇ ਸਿੱਧਾ ਆਪਣੀ ਕਲਾਸ ਵੱਲ ਨੂੰ, ਚਲੋ। ਤਾਂ ਜੀ ਮਿੱਤਰੋ, ਸੋਹਣਾ ਮੁੰਡਾ ਫੇਰ।
ਚਾਚਾ, ਚਾਚਾ, ਸੋਹਣਾ ਮੁੰਡਾ ਚਾਚਾ।
ਹੈਲੋ।
ਤਾਂ ਚੱਲ ਪਿਆ ਹੁਣ ਕਲਾਸ ਵੱਲ ਨੂੰ। ਤੇ ਅੱਜ ਮਨਦੀਪ ਬਾਈ ਕਹਿੰਦਾ ਚੱਲ ਮੈਂ ਹੀ ਤੈਨੂੰ ਛੱਡ ਆਂਦਾ ਏ। ਤੇ ਆਪਣੇ ਨਾਲ ਹੁਣ ਆਪਣੇ ਬਲੌਗ 'ਚ ਦੇਖਿਆ ਕਰੂੰਗੇ ਹੋਰ ਦੋ ਮੁੰਡੇ। ਕੀ ਨਾਮ ਹੈ ਬਾਈ ਤੇਰਾ?
ਅਜੇ ਬਾਈ।
ਅਜੇ ਬਾਈ, ਠੀਕ ਹੈ। ਤੇ ਇੱਕ ਬਾਈ ਹੋਰ, ਉਹਦਾ ਨਾਮ ਕਿਆ ਹੈ?
ਕਰਨ।
ਕਰਨ, ਕਰਨ, ਠੀਕ ਹੈ। ਤੇ ਚਲੋ ਹੁਣ ਚੱਲਦੇ ਆ ਕਲਾਸ ਵੱਲ ਨੂੰ, ਮਿਲਦੇ ਆ ਤੁਹਾਨੂੰ। ਲਾਪਰਵਾਹੀ ਦਾ ਨਤੀਜਾ। ਟਾਇਰ ਤਾਂ ਸੈੱਟ ਕਰ ਲੈ, ਦੱਸ ਖੁੱਲਣ ਵਾਲਾ ਹੀ ਆ ਉਦਾਂ ਦਾ ਇਹ। ਤਾਂ ਹਾਂਜੀ ਬਾਈ, ਮਨਦੀਪ ਬਾਈ ਹੁਣ ਮੈਨੂੰ ਗਿਆ ਛੱਡ ਤੇ ਹੁਣ ਚੱਲਦੇ ਆ ਕਲਾਸ ਤੇ। ਤੇ ਹੁਣ ਤੁਹਾਨੂੰ ਸਿੱਧਾ ਮੈਂ ਮਿਲਦਾ ਏ ਦੁਪਹਿਰ ਨੂੰ ਕਲਾਸ ਤੋਂ ਬਾਅਦ। ਤੇ ਹੁਣ ਚਲੋ ਕਲਾਸ ਵੱਲ ਨੂੰ ਚੱਲਦੇ ਆ।
Two hours later.
ਤਾਂ ਹਾਂਜੀ ਮਿੱਤਰੋ, ਹੁਣ ਮੈਂ ਆ ਗਿਆ ਸੀਗਾ, ਠੀਕ ਹੈ, ਫਲੈਟ ਤੇ। ਤੇ ਹੁਣ ਆਪਾਂ ਦੇਖ ਰਹੇ ਆ ਕਬੱਡੀ ਦਾ ਟੂਰਨਾਮੈਂਟ। ਤਾਂ ਹਾਂਜੀ, ਹੁਣ ਆਪਣਾ ਵਲੋਗ ਲਾ ਲਿਆ ਏ ਟੀਵੀ ਵਿੱਚ ਤੇ ਆਪ ਹੀ ਦੇਖ ਰਿਹਾ ਕਿੱਦਾਂ ਦਾ ਬਣਿਆ ਇਹ, ਦੇਖੋ। ਤਾਂ ਹਾਂਜੀ, ਹੁਣ ਕਰਦੇ ਆ ਥੋੜੀ ਜਿਹੀ ਰੈਸਟ, ਫਿਰ ਉਹ ਤੋਂ ਬਾਅਦ ਫਿਲਹਾਲ ਆਪਣਾ ਹੋ ਜਾਣਾ ਜਿਮ ਦਾ ਟਾਈਮ, ਠੀਕ ਹੈ। ਫਿਰ ਤੁਹਾਨੂੰ ਜਿਮ ਵਾਲੇ ਟਾਈਮ ਮਿਲਦੇ ਆ। ਚੱਲਾਂਗੇ ਜਿਮ, ਅੱਜ ਲਾਉਂਦੇ ਆ ਜਾਂ ਤਾਂ ਟ੍ਰਾਈਸੈਪ ਲਾਵਾਂਗੇ ਜਾਂ ਚੈਸਟ ਲਾਉਂਦੇ ਆ, ਠੀਕ ਹੈ। ਫਿਰ ਮਿਲਦੇ ਆ ਜਿਮ ਵਾਲੇ ਟਾਈਮ। ਤਾਂ ਹਾਂਜੀ ਦੋਸਤੋ, ਹੁਣ ਹੋ ਗਿਆ ਸ਼ਾਮ ਦੇ ਸਾਢੇ ਸੱਤ ਤੇ ਹੋ ਗਿਆ ਆਪਣਾ ਜਿਮ ਦਾ ਟਾਈਮ ਵੀ। ਮੈਂ ਹੁਣੇ ਜਸਟ ਸੁੱਤਾ ਉੱਠਿਆ ਸੀਗਾ। ਹੁਣ ਚੱਲਦੇ ਆ ਜਿਮ ਨੂੰ, ਤਿਆਰ ਹੁੰਦੇ ਆ ਪਹਿਲਾਂ, ਫਿਰ ਨਿਕਲਦੇ ਆ ਜਿਮ। ਚਲੋ। ਤਾਂ ਹਾਂਜੀ ਮਿੱਤਰੋ, ਹੋ ਗਿਆ ਹੁਣ ਮੈਂ ਤਿਆਰ ਤੇ ਹੁਣ ਨਿਕਲਦੇ ਆ। ਤੇ ਇਹ ਤੋਂ ਬਾਅਦ ਆਪਾਂ ਚੱਲਾਂਗੇ, ਸ਼ਾਇਦ ਅੱਜ ਮੰਡੀ ਵੀ ਜਾਈਏ ਕਿਉਂਕਿ ਮੰਡੀ ਵੀ ਅੱਜ। ਤੇ ਚਲੋ ਪਹਿਲਾਂ ਤਾਂ ਜਿਮ ਚੱਲਦੇ ਆ ਫਟਾਫਟ। ਤਾਂ ਜਿਮ ਪੁੱਜ ਕੇ ਪਹਿਲਾਂ ਤਾਂ ਆਪਾਂ ਮਾਰੇ ਦੋ ਸੌ ਸਪਾਟੇ ਤੇ ਉਸ ਤੋਂ ਬਾਅਦ ਆਪਾਂ ਕੀਤਾ ਆਪਣਾ ਟ੍ਰਾਈਸੈਪ ਦਾ ਵਰਕਆਊਟ ਸ਼ੁਰੂ।
ਬਾਹਰ ਨਜ਼ਾਰਾ ਲੱਗਿਆ ਹੋਇਆ, ਵਾਹ ਜੀ ਵਾਹ ਜੀ।
ਮਿੱਤਰੋ, ਆਸ਼ੂ ਪਹਿਲਵਾਨ, ਅਸੀਂ ਲਾ ਰਹੇ ਹਾਂ ਐਕਸਰਸਾਈਜ਼ ਟ੍ਰਾਈਸੈਪ ਔਰ ਦੇਖਦੇ ਹਾਂ ਲਾਸਟ ਤੇ ਕੀ ਹੈ। ਮਿਲਦੇ ਹਾਂ ਨੈਕਸਟ ਐਕਸਰਸਾਈਜ਼ ਨਾਲ।
ਹਾਂਜੀ, ਹੁਣ ਆਪਾਂ ਲਾ ਲਿਆ ਟ੍ਰਾਈਸੈਪ ਦਾ ਵਰਕਆਊਟ।
ਕਿੱਥੇ ਲਾਇਆ? ਐਵੇਂ ਝੂਠ ਮਾਰੀ ਜਾਂਦਾ ਜੀ। ਨਹੀਂ ਨਹੀਂ ਲਾਇਆ, ਗੱਪ ਮਾਰੀ ਜਾਂਦਾ ਨਾ, ਗੱਪ ਮਾਰੀ ਜਾਂਦਾ।
ਬਸ ਇੱਕ ਦੋ ਰਹਿ ਗਈਆਂ, ਫਿਰ ਇੱਕ ਦੋ ਰਹਿ ਗਈਆਂ,
ਹਜੇ ਦੋ ਦੋ ਐਕਸਰਸਾਈਜ਼ਾਂ ਪਈਆਂ ਜੇ ਭਾਜੀ, ਠੀਕ ਹੈ। ਫੁੱਦੂ ਬਣਾ ਰਿਹਾ ਇਹ। ਦੋ ਐਕਸਰਸਾਈਜ਼ਾਂ ਪਈਆਂ, ਰਿਵਰਸ ਰੋਪ।
ਫਿਰ ਕੋਈ ਨਹੀਂ, ਬਸ ਹੋ ਹੀ ਗਈਆਂ।
ਆਪਣਾ ਹੋ ਗਿਆ ਟ੍ਰਾਈਸੈਪ ਦਾ ਵਰਕਆਊਟ ਕੰਪਲੀਟ।
ਕੰਪਲੀਟ।
ਔਰ ਦੇਖੋ ਪੰਪ, ਟ੍ਰਾਈਸੈਪ ਟ੍ਰਾਈਸੈਪ ਚੈੱਕ ਕਰੋ, ਦਿਖਦੀ ਆ।
ਪੰਪ ਚੈੱਕ ਕਰੋ।
ਅੱਜ ਭਲਵਾਨ ਦੀ ਚੈੱਕ ਕਰੋ ਟ੍ਰਾਈਸੈਪ।
ਆਸ਼ੂ, ਕੀ ਹੋ ਗਿਆ ਜੀ ਅੱਜ?
ਦੁਆ ਲਾਈਫ
ਕਹਿੰਦੇ ਪਾਟਣੇ ਨੂੰ ਆ ਗਈ
ਕੀ ਹੋ ਗਿਆ
ਟ੍ਰਾਈਸੈਪ।
ਹੈ?
ਤਾਂ ਹਾਂਜੀ ਮਿੱਤਰੋ, ਆ ਗਏ ਆਪਾਂ open market, open market of Kumbra Mandi. ਨਹੀਂ, open mall, open mall of Kumbra Mandi.
Open mall.
ਦੇਖੋ ਦੇਖੋ,
ਜੀ ਲੱਗਾ ਪਿਆ, ਤੀਆਂ ਲੱਗੀਆਂ ਪਈਆਂ।
ਤੀਆਂ ਹੀ ਤੀਆਂ ਜੀ ਲੱਗਿਆ ਪਿਆ ਪੂਰਾ।
ਆਪਾਂ ਆ ਗਏ ਜੂਸ ਵਾਲੇ ਕੋਲ। ਮੈਂ ਕਿਹਾ ਚੱਲ ਜਾਂਦੇ ਜਾਂਦੇ ਜੂਸ ਪੀ ਲਈਏ।
ਤੇ ਭਾਈ ਆਸ਼ੂ ਕਹਿੰਦੇ ਮਿਹਨਤ ਲਾ ਕੇ ਆਇਆ, ਕਹਿੰਦਾ ਮੈਂ ਮਿੱਠਾ ਖਾਣਾ,
ਆਸ਼ੂ ਮਿਹਨਤ ਲਾ ਗਿਆ, ਕਹਿੰਦਾ ਮੈਂ ਮਿੱਠਾ ਨਹੀਂ ਖਾਣਾ ਬਾਈ, ਮੇਰਾ ਪੇਟ ਵੱਧਦਾ।
ਮੈਂ ਪੀਣਾ ਨਹੀਂ।
ਕਹਿੰਦਾ ਮੇਰਾ ਤਾਂ ਬਾਈ ਪੇਟ ਵੱਧ ਜੂਗਾ, ਮੈਂ ਮਸਾ ਕਟਿੰਗ ਤੇ ਆਇਆ ਹੋਇਆ।
ਇਹਦਾ ਪਹਿਲਾਂ ਹੀ ਪੇਟ
ਅੰਕਲ ਪਿਲਾ ਦਿਓ ਹੁਣ।
ਬਣਾ ਦੇ ਬਾਬੂ ਜੀ। ਫੇਰ ਮਿਲ ਗਈ ਚੇਲਾ ਫੇਰ।
ਹਾਂਜੀ ਹਾਂਜੀ, ਆ ਗਏ ਆਪਾਂ। ਤੇ ਬੰਦੇ ਸਾਨੂੰ ਟੱਕਰ ਗਏ ਜੀ। ਆ ਦੇਖੋ,
ਕੋਟਕਪੂਰੇ ਤੋਂ ਮੁੰਡੇ ਪਹੁੰਚ ਚੁੱਕੇ ਨੇ।
ਕੋਟਕਪੂਰੇ ਤੋਂ ਮੁੰਡੇ ਆ ਗਏ ਆ ਜੀ।
ਪਿੰਡਾਂ ਵਾਲੇ।
ਕਹਿੰਦੇ ਕੁੰਭ ਕੁੰਬੜੇ ਦਾ ਓਪਨ ਮੋਲ ਦੇਖਣ ਆ ਵੀ ਆਇਆ ਜੀ ਇੱਥੇ। ਤੇ ਆਪਾਂ ਆਇਆ ਹੁਣੀ ਐਡੀਦਾਸ ਦੇ ਸ਼ੋਰੂਮ 'ਚ।
ਕਹਿੰਦੇ ਸਭ ਸਭ ਤੋਂ ਜਿਹੜਾ ਟੌਪ ਤੇ ਆ ਰਿਹਾ।
ਚਲੋ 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 ਯਾਰ, ਬੋਲ ਕੁਛ ਹੁਣ, ਚੁੱਪ ਕਾਹਨੂੰ ਹੋ ਗਿਆ?
ਮਿੱਤਰੋ, ਇਹ ਸੋਨਾ ਖਰੀਦਣ ਲੱਗੀ ਆ ਤੇ ਆਪਾਂ ਇਹਨਾਂ ਨੂੰ ਸੋਨਾ ਹੀ ਸੋਨਾ ਕਰ ਦੇਣਾ। ਭਾਈ ਨੂੰ ਪੁੱਛਣਾ ਸਾਰੀ ਦੁਕਾਨ ਕਿੰਨੇ ਦੀ ਆ, ਇਹਦਾ ਆ ਦੇਣਾਗਾ।
ਆਏ ਜੀ ਵਿਜੇ ਜਵੈਲਰ ਦੇ ਸ਼ੋਰੂਮ 'ਚ ਆ ਗਏ।
ਵਿਜੇ ਜੁਐਲਰ ਦੇ ਸ਼ੋਰੂਮ ਦੇ ਵਿੱਚ। ਵਿਜੇ ਭਾਜੀ, ਵਿਜੇ ਭਾਜੀ ਵੀ ਦਿਖਾ ਦਿਓ। ਵਿਜੇ ਭਾਜੀ, ਕੀ ਹਾਲ ਆ ਜੀ? ਵਿਜੇ ਜੁਐਲਰ ਭਾਜੀ।
गजब बेइज्जती है।
ਭਾਜੀ ਹੋਣੀ ਬੜੀਆਂ ਘੈਂਟ ਘੈਂਟ ਆਈਟਮਾਂ ਰੱਖਦੇ ਹੈਗੇ। ਸਟਾਕ ਆਇਆ ਬਹੁਤ
ਤੇ ਆਪਾਂ ਆਇਆ ਜੀ ਹੁਣ ਕੱਪੜੇ ਦੇਖਣ। ਮੈਂ ਕਿਹਾ ਦੇਖ ਲਈ, ਕੋਈ ਇੱਥੋਂ ਟੱਕਰ ਜਾਵੇ ਸਾਨੂੰ
ਸੈਂਡੋ ਸੈਂਡੀ ਵਗੈਰਾ, ਸੈਂਡੀ ਸੁੰਡੀ ਟੱਕਰ ਜੇ।
ਸੈਂਡੋ ਵਗੈਰਾ। ਚਲੋ ਚਲੋ ਚਲੋ, ਦੇਖਦੇ ਆ ਤੇ ਚਲੋ ਅੱਗੇ ਚੱਲਦੇ ਆ। ਆਹ ਸਹੀ ਹੈ, ਲੇਡੀਜ਼ ਨਹੀਂ ਆ ਗਿਆ ਆ, ਪਲੇਨ ਗਈ ਇਹ ਸੱਪ ਹੈ ਇੱਕ ਹੀ ਕਹਿੰਦੇ ਗੁੱਚੀ ਗੁੱਚੀ ਪਸੰਦ ਨਹੀਂ ਆਇਆ।
ਲਈ ਮਾਹੌਲ ਨਹੀਂ ਸੀ। ਟਾਈਮ ਲਈ ਅਸੀਂ ਇੱਕ ਦੂਜੇ ਤੋਂ ਅਲੱਗ ਹੋ ਗਏ ਸੀਗੇ। ਮੇਰੀ ਹੋਈ ਸੀ ਮੈਡਮ ਨਾਲ, ਅਸੀਂ ਫੇਰ ਟੱਕਰ ਗਏ ਆਲੂ ਗੰਢੇ ਵਾਲੀ ਰੇਹੜੀ।
ਅੱਧਾ ਕਿਲੋ ਕਰ ਦੋ ਵੀ।
ਆਸ਼ੂ ਕਹਿੰਦਾ ਭਾਜੀ ਮੈਂ ਪਿਆਜ਼ ਲੈਣੇ ਆ। ਅੱਗੇ ਆਸ਼ੂ ਆਪਾਂ ਲੈ ਲਏ ਮੂੰਗਰੇ ਔਰ ਹਰੀਆਂ ਮਿਰਚਾਂ।
ਤਾਂ ਹਾਂਜੀ, ਮੰਡੀ ਤੋਂ ਆ ਗਏ ਆਪਾਂ ਸਮਾਨ ਲੈ ਕੇ, ਠੀਕ ਹੈ। ਤੇ ਇਹਦੇ ਨਾਲ ਹੀ ਇਸ ਬਲੌਗ ਦਾ ਕਰਦੇ ਆ ਇੱਥੇ ਹੀ ਐਂਡ, ਤੇ ਮਿਲਦੇ ਤੁਹਾਨੂੰ ਕੱਲ ਇੱਕ ਨਵੇਂ ਬਲੌਗ ਦੇ ਨਾਲ। Thank you.